ਤਾਂ Rajvir Jawanda ਦੀ ਸਿਹਤ ਨੂੰ ਲੈ ਕੇ ਅਰਦਾਸਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਸਿਹਤ ਦੇ ਵਿੱਚ ਸਦਾ ਸੁਧਾਰ ਹੋ ਰਿਹਾ ਹੈ ਤੇ ਉੱਥੇ ਇਹ ਜ਼ਰੂਰ ਕਹੀ ਜਾ ਰਹੀ ਹੈ ਕਿ ਬਸ ਅਰਦਾਸ ਹੀ ਕਹਿ ਸਕਦੇ ਹਾਂ ਕਿ ਤੁਹਾਡੇ ਸਾਰਿਆਂ ਦੇ ਕੰਮ ਜ਼ਰੂਰ ਆ ਰਹੀ ਹੈ। ਜਿਸ ਤਰ੍ਹਾਂ ਦੇ ਨਾਲ Rajvir Jawanda ਦੀ ਜੇਕਰ ਆਪਾਂ ਪਹਿਲੇ ਦਿਨ ਦੀ ਕੰਡੀਸ਼ਨ ਦੇਖੀਏ ਤੇ ਅੱਜ ਦੀ ਉਹ ਕੰਡੀਸ਼ਨ ਦੇਖੀਏ, ਹਾਲਾਂਕਿ ਸੁਧਾਰ ਹੋਇਆ, ਸਮਾਂ ਜ਼ਰੂਰ ਲੱਗੇਗਾ ਇਸ ਚੀਜ਼ ਨੂੰ ਰਿਕਵਰ ਹੋਣ ਲਈ, ਕਿਉਂਕਿ ਬਹੁਤ ਡੂੰਘੀਆਂ ਸੱਟਾਂ ਨੇ, ਬਹੁਤ ਡੂੰਘੇ ਜ਼ਖਮ ਨੇ ਜਿਨ੍ਹਾਂ ਨੂੰ ਭਰਨ ਲਈ ਸਮਾਂ ਜ਼ਰੂਰ ਚਾਹੀਦਾ ਹੈ। ਤੇ ਉੱਥੇ ਹੀ ਚਾਹੇ ਉਹ ਆਪਾਂ ਪੰਜਾਬੀ ਕਲਾਕਾਰਾਂ ਦਾ ਜ਼ਿਕਰ ਕਰੀਏ, ਚਾਹੇ ਵੱਖ-ਵੱਖ ਸੰਸਥਾਵਾਂ ਦਾ ਜ਼ਿਕਰ ਕਰੀਏ, ਹਰ ਕੋਈ ਆਪੋ ਆਪਣੇ ਕਹਿ ਸਕਦਾ ਕਿ ਹੱਥ ਵਸ ਜਿੰਨਾ ਕਿਸੇ ਦਾ ਹੈਗਾ ਉਹ ਜ਼ਰੂਰ ਕਰ ਰਿਹਾ ਹੈ। ਸੋ ਸਾਡੇ ਨਾਲ ਖਾਸ ਤੌਰ ਤੇ ਇਨਸਾਨੀਅਤ ਸੰਸਥਾ ਤੋਂ ਸਮਾਜ ਸੇਵੀ ਮੌਜੂਦ ਨੇ, ਜੋ ਅੱਜ ਰਾਜਵੀਰ ਦੀ ਸਿਹਤ ਦੇ ਲਈ, ਰਾਜਵੀਰ ਦੀ ਕਹਿ ਸਕਦੇ ਤੰਦਰੁਸਤੀ ਦੇ ਲਈ ਅਰਦਾਸ ਕਰਾ ਕੇ ਆਏ ਨੇ। ਸੋ ਖਾਸ ਤੌਰ ਤੇ ਮੌਜੂਦ ਨੇ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਤੇ ਤੁਸੀਂ ਅੱਜ ਜਾ ਕੇ ਆਏ ਹੋ, ਹੁਣੇ ਅੰਦਰ ਜਾ ਕੇ ਆਏ ਹੋ, ਕਿਹਨਾਂ ਨਾਲ ਤੁਹਾਡੀ ਮੁਲਾਕਾਤ ਹੋਈ ਹੈ?
ਬਿਲਕੁਲ ਜਾ ਕੇ ਆਏ ਜੀ। ਤੇ ਉਹਨਾਂ ਦੇ ਮਿਸਿਸ ਨਾਲ।
ਮਿਸਿਸ ਦੇ ਨਾਲ ਮੁਲਾਕਾਤ ਹੋਈ ਹੈ ਤੇ ਕੀ ਕਿਹਾ ਉਹਨਾਂ ਨੇ, ਕਿਸ ਤਰ੍ਹਾਂ ਦੇ ਨਾਲ ਨੇ ਉਹ?
ਹਾਂਜੀ। ਤੇ ਦੇਖੋ, ਅਸੀਂ ਗੁਰਦੁਆਰਾ ਅੰਬ ਸਾਹਿਬ ਗਏ ਸੀ ਪਹਿਲਾਂ, ਸਾਡੀ ਸਾਰੀ ਟੀਮ ਸੀ।
ਅੱਛਾ ਜੀ।
ਤੇ ਉਹ ਸਾਰਿਆਂ ਨੇ ਅਸੀਂ ਰਲ ਕੇ ਉੱਥੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਤਿਆਰ ਕਰਕੇ ਕਰਵਾ ਕੇ ਤੇ ਅਰਦਾਸ ਕਰਾਈ ਹੈ ਭਾਈ ਸਾਹਿਬ ਤੋਂ।
ਹੂੰ ਹੂੰ
ਤੇ ਫਿਰ ਉੱਥੇ ਹੁਕਮਨਾਮਾ ਸੁਣ ਕੇ ਤੇ ਫਿਰ ਅਸੀਂ ਸਾਰੇ ਅੱਜ Fortis ਹਸਪੀਟਲ ਨੇ ਜਿਹੜੇ ਨੰਗੇ ਪੈਰੀਂ ਆਏ ਹਾਂ। ਤੇ ਇੱਕ ਭਾਵਨਾ ਲੈ ਕੇ, ਇੱਕ ਪਿਆਰ ਲੈ ਕੇ, ਰਾਜਵੀਰ ਇੱਕ ਪੰਜਾਬ ਦਾ ਪੁੱਤ ਹੈ, ਸੋ ਉਸ ਹਮਦਰਦੀ ਨੂੰ ਵੇਖਦੇ ਹਾਂ ਕਿ ਉਹ ਕੰਮ ਕਰ ਰਿਹਾ ਤੇ ਉਹ ਇੱਕ ਜੁਝਾਰੂ ਪੁੱਤ ਹੈ, ਤੇ ਅਸੀਂ ਉਹਦੇ ਲਈ ਸਾਰਿਆਂ ਨਾਲ ਰਲ ਕੇ ਅਰਦਾਸ ਕੀਤੀ ਹੈ।
ਅੱਛਾ ਜੀ। ਹੂੰ ਹੂੰ ਹੂੰ
ਤੇ ਹੁਣ ਅਸੀਂ ਪਰਿਵਾਰ ਨੂੰ ਮਿਲ ਕੇ ਆਏ ਹਾਂ ਵੀ ਉਹ ਕਹਿੰਦੇ ਰਿਕਵਰ ਹੈ, ਹੁਣ ਕਰ ਰਿਹਾ ਹਾਲ।
ਅੱਛਾ, ਤੇ ਤੁਹਾਡੀ ਮਤਲਬ ਜਾਂ ਡਾਕਟਰਸ ਦੇ ਨਾਲ ਗੱਲਬਾਤ ਹੋਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਡਾਕਟਰਾਂ ਨਾਲ ਤੇ ਨਹੀਂ ਹੋਈ, ਸਾਡੀ ਹੋਈ ਹੈ ਉਹਨਾਂ ਨਾਲ,
ਜੀ।
ਪਰਿਵਾਰ ਨਾਲੇ ਹੋਈ ਹੈ।
ਪਰਿਵਾਰ ਨਾਲ ਹੀ ਗੱਲ ਹੋਈ ਹੈ, ਉਹਨਾਂ ਦੇ ਮਿਸਿਸ ਨੂੰ ਹੀ ਮਿਲ ਕੇ।
ਅੱਛਾ ਜੀ, ਤੇ ਕੌਣ ਕੌਣ ਹੈ ਉੱਪਰ ਫਿਲਹਾਲ ਉਹਨਾਂ ਦੇ ਕੋਲ?
ਤੇ ਉਹਨਾਂ ਦੇ ਕੋਲ ਪਰਿਵਾਰ ਦੇ ਨਾਲ ਕਾਫੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਮੈਂਬਰ ਹਨ।
ਜੀ। ਅੱਛਾ ਜੀ, ਤੇ ਉਹ ਮਤਲਬ ਕਿਸ ਤਰ੍ਹਾਂ ਦਾ ਹੌਸਲਾ ਫਿਲਹਾਲ ਹੈਗਾ, ਕਿਉਂਕਿ ਇਹ ਸਮਾਂ ਹੀ ਇਹੋ ਜਿਹਾ ਹੁੰਦਾ ਹੈ ਕਿ ਮਤਲਬ ਨਾ ਚਾਹੁੰਦੇ ਹੋਏ ਵੀ ਇਸ ਪਰਿਵਾਰ ਦਾ ਜਿਗਰਾ ਦੇਖੋ ਫਿਲਹਾਲ ਕਿ ਕਿੰਨਾ ਧੰਨ ਹੈ, ਹਨਾ, ਕਿ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਇੱਕ ਆਸ ਕਹਿ ਸਕਦੇ ਹਾਂ ਕਿ ਸਾਰਿਆਂ ਦੇ ਮਨ ਦੇ ਵਿੱਚ ਜ਼ਰੂਰ ਹੈਗੀ ਹੈ, ਚਾਹੇ ਉਹ ਕੋਈ ਵੀ ਹੈਗਾ।
ਹਾਂਜੀ।
ਅੱਜ ਤੁਸੀਂ ਵੀ ਖਾਸ ਤੌਰ ਤੇ ਇੱਥੇ ਮੌਜੂਦ ਹੋਏ ਹੋ, ਹਨਾ, ਕਿ ਮਤਲਬ ਆਪਣੇ ਪੰਜਾਬ ਦੇ ਪੁੱਤ ਨੂੰ ਦੇਖ ਕੇ ਕਿ ਜਾਂ ਕਿਸੇ ਦਾ ਉਹ ਪੁੱਤ ਹੈ, ਕਿਸੇ ਦਾ ਉਹ ਘਰ ਵਾਲਾ ਹੈ, ਕਿਸੇ ਬੱਚਿਆਂ ਦਾ ਪਿਓ ਹੈ, ਹਨਾ, ਉਹ ਦੋ ਬੱਚੇ ਨੇ ਉਹਨਾਂ ਦੇ। ਸੋ ਫਿਲਹਾਲ ਮਤਲਬ ਤੁਸੀਂ ਵੈਸੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਨ ਦੀ ਥੋੜ੍ਹੀ ਕੋਸ਼ਿਸ਼ ਕੀਤੀ ਹੈ, ਮਤਲਬ ਬਾਹਰੋਂ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਮੈਨੂੰ ਨਹੀਂ ਲੱਗਦਾ ਅੰਦਰ ਜਾਣ ਦਿੰਦੇ ਹੋਣਗੇ ਫਿਲਹਾਲ ਕਿਸੇ।
ਨਹੀਂ ਨਹੀਂ ਜਾਣ ਦਿੰਦੇ, ਉੱਥੇ ਨਹੀਂ ਜਾਣ ਦਿੰਦੇ।
ਹੂੰ
ਤੇ ਦੇਖੋ, ਸਾਡਾ ਮਤਲਬ ਇਹ ਹੈ ਵੀ ਦੇਖੋ, ਪਰਿਵਾਰ ਨਾਲ ਅਟੈਚ ਨੇ ਰਾਜਵੀਰ, ਉਹ ਪਰਿਵਾਰ ਵਾਲੇ ਵੇਖ ਰਹੇ ਨੇ, ਤੇ ਸਾਡਾ ਇਸ ਟਾਈਮ ਸਮੇਂ ਫਰਜ਼ ਹੈ ਪਰਿਵਾਰ ਨਾਲ ਖੜਨ ਦਾ।
ਹੂੰ ਹੂੰ
ਅਤੇ ਸਾਡੀ ਸਾਡੀਆਂ ਸਾਰਿਆਂ ਦੀਆਂ ਇਹੀ ਦਰਵਾਸ ਅਰਦਾਸਾਂ ਨੇ ਵੀ ਰਾਜਵੀਰ ਜਲਦੀ ਤੋਂ ਜਲਦੀ ਕਾਇਮ ਹੋ ਕੇ ਉੱਠੇ, ਵੀ ਸ਼ੇਰ ਉੱਠ ਕੇ ਜਿਹੜਾ ਪੰਜਾਬ 'ਚ ਕੰਮ ਕਰੇ।
ਹੂੰ ਤੇ ਰਾਤ ਦੀ ਰਾਤ ਦੀ ਹਾਲੇ ਤੱਕ ਫਿਲਹਾਲ ਕੀ ਇੰਪਰੂਵਮੈਂਟ ਹੋਈ ਹੈ?
ਨਹੀਂ, ਉਹ ਹੋ ਲਿਆ, ਉਹ ਸਾਡੀ ਗੱਲ ਹੋਈ ਹੈ ਉਹਨਾਂ ਨਾਲ।
ਕਿਉਂਕਿ ਅੱਛਾ ਜੀ।
ਤੇ ਉੱਥੇ ਕਈ ਸੀਗੇ ਜਿਹੜੇ ਰਾਤ ਜਿਹੜੇ ਰਾਤ ਵੀ ਉਹਨਾਂ ਨੇ ਡਿਊਟੀ ਤੇ ਸੀਗੇ, ਤੇ ਉਹਨਾਂ ਨਾਲ ਵੀ ਸਾਡੀ ਗੱਲ ਹੋਈ। ਉਹ ਕਹਿੰਦੇ ਹੁਣ ਹਾਂ, ਰਾਤ ਬਿਲਕੁਲ ਜਿਹੜੀ ਸੀ ਸਥਿਤੀ ਉਹ ਨਾਜ਼ੁਕ ਸੀ, ਤੇ ਪਰ ਹੁਣ ਥੋੜਾ ਠੀਕ ਹੈ।
ਹੂੰ ਹਾਂ, ਕੀ ਉਹਨਾਂ ਦਾ ਕੋਈ ਫਿਲਹਾਲ ਮੈਨੂੰ ਤਾਂ ਨਹੀਂ ਲੱਗਦਾ ਕਿ ਵੈਂਟੀਲੇਟਰ ਤੇ ਕੋਈ ਟ੍ਰੀਟਮੈਂਟ ਚੱਲਦਾ ਹੋਏਗਾ, ਬਸ ਸਿਰਫ ਨਿਗਰਾਨੀ ਰੱਖੀ ਜਾ ਰਹੀ ਹੋਣਗੀ, ਹੈ ਨਾ?
ਠੀਕ ਹੈ, ਬਿਲਕੁਲ ਬਿਲਕੁਲ ਨਿਗਰਾਨੀ ਹੀ ਰੱਖੀ ਜਾ ਰਹੀ ਹੈ ਜੀ।
ਤੇ ਕੁਝ ਹੱਥ ਪੈਰ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਦਾ ਥੋੜਾ ਬਹੁਤ ਹੱਥ ਪੈਰ ਦੀ ਮੂਵਮੈਂਟ ਹੋਈ ਹੈ, ਕੀ ਇਹ ਗੱਲ ਸੱਚੀ ਹੈ?
ਹਾਂਜੀ ਹਾਂਜੀ। ਤੇ ਨਹੀਂ, ਇਹਦੇ ਬਾਰੇ ਵੀ ਸਾਡੀ ਗੱਲ ਨਹੀਂ ਹੋਈ ਉਹਨਾਂ
ਅੱਛਾ
ਇਹਦੇ ਬਾਰੇ ਸਾਡੇ
ਨਾਲ।
ਜੀ।
ਹਾਂਜੀ,
ਸਾਡੀ ਗੱਲ ਗੱਲ ਨਹੀਂ ਹੋਈ
ਜੀ।
ਜਿੰਨੀ ਹੋਈ ਹੈ ਅਸੀਂ ਤੁਹਾਨੂੰ ਉਹ ਦੱਸਿਆ।
ਉਹ ਹਾਂ, ਜਿਹੜੀ ਗੱਲ ਹੋਈ ਹੈ ਬਸ ਉਹੀ ਹੋਈ ਹੈ।
ਹਾਂਜੀ
ਉਹ ਕਹਿੰਦੇ ਵੀ ਠੀਕ ਆ, ਅੱਗੇ ਨਾਲੋਂ ਸੁਧਾਰ ਹੋ ਰਿਹਾ।
ਵੀ ਤੁਸੀਂ ਸਾਰੇ ਦੁਆਵਾਂ ਕਰੋ, ਅਰਦਾਸਾਂ ਕਰੋ, ਇਹੀ ਕਹਿ ਰਹੇ ਨੇ ਸਾਰੇ।
ਹਾਂਜੀ ਹਾਂ।
ਤੇ ਤੁ- ਬਾਕੀ ਇੱਕ ਚੀਜ਼ ਹੈ, ਇਸ ਦੁਖਦਾਈ ਘੜੀ 'ਚ ਇੱਕ ਦੂਸਰੇ ਨੂੰ ਹੌਸਲਾ ਦੇਣਾ ਹੀ ਬਣਦਾ, ਤੇ ਅਸੀਂ ਸਾਰੇ ਰਲ ਕੇ ਉਹਨਾਂ ਨੂੰ ਹੌਸਲਾ ਜਿਹੜਾ ਉਹ ਦੇ ਕੇ ਆਏ ਨੇ।
ਜੀ ਜੀ।
ਤੇ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹਾਂਗਾ ਵੀ ਅੱਜ ਤੇ ਰਾਜਵੀਰ ਦਾ ਨਾਂ ਹੈ ਤੇ ਉਹ ਇੱਕ ਅਵਾਰਾ ਪਸ਼ੂਆਂ ਦੇ ਕਾਰਨ ਹਸ- ਹਾਦਸਾਗ੍ਰਸਤ ਹੋਏ ਨੇ ਤੇ ਉਹਨਾਂ ਦਾ ਨਾਂ ਸਾਹਮਣੇ ਆਇਆ, ਪਰ ਅਵਾਰਾ ਪਸ਼ੂਆਂ ਦੇ ਮੁੱਦੇ ਤੇ ਕਿੰਨੇ ਨੇ ਸਾਡੇ ਪੰਜਾਬ ਦੇ ਵਿੱਚ, ਕਿੰਨੇ ਮਾਵਾਂ ਦੇ ਪੁੱਤ ਨੇ ਜਿਹੜੇ ਰੋਜ਼ ਮਰ ਰਹੇ ਨੇ, ਜਿਨ੍ਹਾਂ ਦਾ ਨਾਂ ਹੀ ਨਹੀਂ ਆਉਂਦਾ ਅੱਗੇ, ਤੇ ਕਿੰਨੇ ਪਰਿਵਾਰਾਂ ਦੇ ਪਰਿਵਾਰ, ਗੱਡੀਆਂ ਦੀਆਂ ਗੱਡੀਆਂ ਜਿਹੜੀਆਂ ਉਹ ਅਵਾਰਾ ਪਸ਼ੂਆਂ ਦੇ ਨਾਲ ਜਿਹੜੀਆਂ ਨਜਿੱਠੀਆਂ ਜਾਂਦੀਆਂ ਨੇ, ਤੇ ਬਹੁਤ ਜਿਹੜਾ ਹੈ ਪਰਿਵਾਰਾਂ ਦੇ ਪਰਿਵਾਰ ਚਲੇ ਜਾਂਦੇ ਨੇ।
ਜੀ ਜੀ।
ਤੇ ਅਸੀਂ ਸਾਰਿਆਂ ਨੇ ਅਸੀਂ ਸਰਕਾਰ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਵੀ ਇਸ ਚੀਜ਼ ਤੇ ਜ਼ਰੂਰ ਗੌਰ ਕੀਤਾ ਜਾਏ। ਚਲੋ ਰਾਜਵੀਰ ਨੂੰ ਲੈ ਕੇ ਹੀ ਕਰ ਲਓ, ਤੇ ਪਰ ਜ਼ਰੂਰ ਇਸ ਚੀਜ਼ ਤੇ ਗੌਰ ਕਰੋ।
ਹਾਂ ਹਾਂ ਬਿਲਕੁਲ, ਬਹੁਤ ਧੰਨਵਾਦ ਤੁਹਾਡਾ ਵੀ ਕਿ ਤੁਸੀਂ ਅੱਜ ਖਾਸ ਤੌਰ ਤੇ ਅਰਦਾਸ ਕਰਾ ਕੇ ਜਿਹੜੇ ਪਹੁੰਚੇ ਹੋ, ਤੇ ਆਪਾਂ ਹੀ ਅ, ਮਤਲਬ ਕਾਮਨਾ ਕਰਾਂਗੇ ਕਿ ਉਹ ਵਾਹਿਗੁਰੂ, ਉਹ ਸੱਚੇ ਪਾਤਸ਼ਾਹ ਜ਼ਰੂਰ ਤੁਹਾਡੀ ਅਰਦਾਸ ਸੁਣੇ, ਉਹ ਕੱਲੇ ਕੱਲੇ ਇਸ ਵੇਲੇ ਨੌਜਵਾਨ ਦੀ ਅਰਦਾਸ ਜ਼ਰੂਰ ਸੁਣੇ ਜਿਨ੍ਹਾਂ ਨੇ ਅੱਜ ਰਾਜਵੀਰ ਦੇ ਲਈ ਦੁਆਵਾਂ ਮੰਗੀਆਂ ਨੇ।
ਸਭ-
ਤੇ ਰਾਜਵੀਰ ਬਹੁਤ
ਸਾਡੇ ਚਿਹਰੇ ਤੇ ਜਦੀ ਰੌਣਕ ਆ ਜਾਣੀ ਹੈ ਜਦੋਂ ਇੱਕ ਇੱਕ ਅਸੀਂ ਤੇ ਕੱਲੀ ਕੱਲੀ ਖਬਰ ਦੀ ਗੌਰ ਹੈ ਜਿਹੜੀ ਰਾਜਵੀਰ ਨਾਲ ਜੁੜੀ ਕਰ ਰਹੇ ਹਾਂ ਵੀ ਰਾ- ਹੁਣ ਕਿਵੇਂ ਆ ਰਾਜਵੀਰ, ਅਸੀਂ ਤੇ ਬਾਰ-ਬਾਰ ਵੇਖ ਰਹੇ ਹਾਂ, ਫੋਨਾਂ ਤੇ ਸਭ ਕੁਝ ਆ ਰਿਹਾ, ਤੇ ਪਰ ਸਾ- ਅਸੀਂ ਵੀ ਸਾਡੇ ਸਾਰੇ ਦਿਲ ਸਾ- ਸਾਰਿਆਂ ਦੇ ਦਿਲਾਂ ਦੀ ਤਮੰਨਾ ਇਹ ਹੈ ਵੀ ਜਲਦੀ ਰਾਜਵੀਰ ਦੀ ਕੋਈ ਖੁਸ਼ੀ ਦੀ ਬਸ ਇੱਕ ਵਾਰ ਮੋਹਾਲੀ ਵੱਲ ਤੋਂ Fortis ਹਸਪੀਟਲ ਤੋਂ ਇੱਕ ਠੰਡੀ ਜੀ ਹਵਾ ਦਾ ਬੁੱਲਾ ਜਿਹੜਾ ਆਵੇ, ਤੇ ਇਹ ਚੀਜ਼ ਅਸੀਂ ਸੋਚ ਰਹੇ ਹਾਂ।
ਜੀ ਬਿਲਕੁਲ, ਬਹੁਤ ਧੰਨਵਾਦ।
Thank you ma'am, okay.
ਸੋ ਜਿਸ ਤਰ੍ਹਾਂ ਦੇ ਨਾਲ ਜ਼ਿਕਰ ਕੀਤਾ ਹੈ ਕਿ ਅ, ਉਹਦੀ ਅਰਦਾਸ ਦੇ ਲਈ, ਰਾਜਵੀਰ ਦੀ ਅਰਦਾਸ ਦੇ ਲਈ ਹਰ ਕੋਈ ਪਹੁੰਚ ਰਿਹਾ ਹੈ। ਸੰਸਥਾਵਾਂ ਤੋਂ ਜਿਹੜੇ ਅ, ਅ, ਕਹਿ ਸਕਦੇ ਕਿ ਸਮਾਜ ਸੇਵੀ ਖਾਸ ਤੌਰ ਤੇ ਪਹੁੰਚਦੇ ਨੇ, ਤੇ ਉੱਥੇ ਹੀ ਪ੍ਰਸ਼ਾਦ ਜਿਹੜਾ ਉਹ ਜ਼ਰੂਰ ਵੰਡਿਆ ਜਾ ਰਿਹਾ। ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਹਾਲਾਂਕਿ ਸਿਹਤ ਦੇ ਵਿੱਚ ਸੁਧਾਰ ਜਿਹੜਾ ਫਿਲਹਾਲ ਜ਼ਰੂਰ ਦੱਸਿਆ ਗਿਆ ਹੈ। ਹਾਲਾਂਕਿ ਅੰਦਰ ਜਾਣ ਦੀ ਪਰਮਿਸ਼ਨ ਤਾਂ ਨਹੀਂ ਹੈ, ਪਰ ਜਿਹੜੇ ਖਾਸ ਤੌਰ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਕੇ ਆ ਰਹੇ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਨੇ, ਉਹਨਾਂ ਦੇ ਵੱਲੋਂ ਇਹ ਸੁਨੇਹਾ ਜਿਹੜਾ ਕਹਿ ਸਕਦੇ ਕਿ ਇੱਕ ਥੋੜਾ ਸੁੱਖ ਭਰਾ ਸੁਨੇਹਾ ਜਿਹੜਾ ਹੈ ਉਹ ਜ਼ਰੂਰ ਦਿੱਤਾ ਗਿਆ ਹੈ। ਸੋ ਆਪਾਂ ਵੀ ਇਹੀ ਅਰਦਾਸ ਕਰਾਂਗੇ ਕਿ ਰਾਜਵੀਰ ਬਹੁਤ ਜਲਦੀ ਤੰਦਰੁਸਤ ਹੋਣ, ਉਹਨਾਂ ਦਾ ਟ੍ਰੀਟਮੈਂਟ ਬਹੁਤ ਜਲਦੀ ਖਤਮ ਹੋਵੇ ਤੇ ਇੱਕ ਹੱਸਦਾ ਖਿੜਦਾ ਚਿਹਰਾ ਮੁੜ ਤੋਂ ਸਟੇਜਾਂ ਤੇ ਸਾਨੂੰ ਦੇਖਣ ਲਈ ਜ਼ਰੂਰ ਮਿਲੇ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.